ਸ਼੍ਰੀ ਹਨੂਮਾਨ ਜਨਮ ਉਤਸਵ ਸ਼ੋਭਾ ਯਾਤਰਾ ਦੀਆਂ ਤਮਾਮ ਤਿਆਰੀਆਂ ਹੋਈਆਂ ਮੁਕੰਮਲ। ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸ਼ਹਿਰ ਵਿੱਚ 23 ਅਪ੍ਰੈਲ ਨੂੰ ਕੰਧਾਂ ਵਾਲੀ ਮੰਡੀ ਤੋਂ ਸ਼ਾਮ 3 ਵਜੇ ਸਜਾਈ ਜਾ ਰਹੀ ਹੈ ਸ਼੍ਰੀ ਹਨੂਮਾਨ ਜਨਮ ਉਤਸਵ ਦੀ ਸ਼ੋਭਾ ਯਾਤਰਾ ਦੀਆਂ ਤਮਾਮ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਮੰਚ ਦੇ ਪ੍ਰਧਾਨ ਪਵਨ ਸ਼ਰਮਾ ਅਤੇ ਚੇਅਰਮੈਨ ਰਵੀ ਮਹਾਜਨ ਨੇ ਦੱਸਿਆ ਕਿ ਸ਼ੋਭਾ ਯਾਤਰਾ ਵਿੱਚ ਸਹਿਯੋਗ ਕਰਨ ਵਾਲੀਆਂ ਸੰਸਥਾ ਦੀ ਇੱਕ ਬੈਠਕ ਹਨੂਮਾਨ ਚੌਂਕ ਵਿਖੇ ਕੀਤੀ ਗਈ, ਜਿਸ ਵਿੱਚ ਸ਼ੋਭਾ ਯਾਤਰਾ ਵਿੱਚ ਅਨੁਸ਼ਾਸਨ ਬਣਾਈ ਰੱਖਣ ਲਈ ਸੰਸਥਾਵਾਂ ਦੇ ਆਗੂਆਂ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਅਤੇ ਉਹਨਾਂ ਦੇ ਸੁਝਾਅ ਵੀ ਲਏ ਗਏ। ਆਗੂਆਂ ਨੇ ਦੱਸਿਆ ਕਿ ਬੈਠਕ ਵਿੱਚ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂ ਸ਼ਾਮਲ ਸਨ। ਸ਼ੋਭਾ ਯਾਤਰਾ ਦੇ ਸਮਾਪਨ ਤੋਂ ਬਾਅਦ ਲੰਗਰ ਦੀ ਜ਼ਿੰਮੇਵਾਰੀ ਸਾਈਂ ਪਰਿਵਾਰ ਸੁਸਾਇਟੀ ਦੀ ਹੈ, ਜਦਕਿ ਬਾਕੀ ਸੰਸਥਾਵਾਂ ਵੱਲੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਸ਼ੋਭਾ ਯਾਤਰਾ ਦਾ ਫੁੱਲਾਂ ਨਾਲ ਸਵਾਗਤ ਕੀਤਾ ਜਾਵੇਗਾ ਅਤੇ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਜਾਵੇਗਾ। ਪਵਨ ਸ਼ਰਮਾ ਅਤੇ ਰਵੀ ਮਹਾਜਨ ਨੇ ਦੱਸਿਆ ਕਿ ਸ਼੍ਰੀ ਹਨੂਮਾਨ ਜੀ ਦੀ ਫੁੱਲਾਂ ਨਾਲ ਸ਼ਿੰਗਾਰੀ ਵੱਡੀ ਪਾਲਕੀ ਸ਼ੋਭਾ ਯਾਤਰਾ ਦਾ ਆਕਰਸ਼ਣ ਦਾ ਕੇਂਦਰ ਰਹੇਗੀ। ਦੇਖੋ ਇੱਕ ਖਾਸ ਰਿਪੋਰਟ।
ਇਹ ਫੋਟੋ ਖਿੱਚ, ਇਹ ਫੋਟੋ।
ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਜੀ ਪਹਿਲਾਂ ਤਾਂ ਸਭ ਨੂੰ ਅੱਜ ਰਾਮਨਵਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਅੱਜ ਜਿਹੜੀ ਸਾਡੀ ਮੀਟਿੰਗ ਹੈ, ਲਗਾਤਾਰ ਅੱਗੇ ਵੀ ਮੀਟਿੰਗਾਂ ਚੱਲ ਰਹੀਆਂ ਤੇ ਸਾਡੇ ਸਾਰੇ ਮੈਂਬਰ ਪਿੰਡਾਂ 'ਚ ਹਰ ਜਗ੍ਹਾ ਜਾ ਕੇ ਹਰ ਇੱਕ ਨੂੰ ਸਾਡੀ ਆਉਣ ਵਾਲੀ ਜਿਹੜੀ ਸ਼ੋਭਾ ਯਾਤਰਾ ਜਿਹੜੀ 23 ਅਪ੍ਰੈਲ ਨੂੰ ਦਿਨ ਮੰਗਲਵਾਰ ਹਨੂਮਾਨ ਜੀ ਦੇ ਜਨਮ ਦਿਵਸ 'ਤੇ ਆਪਾਂ ਮਨਾ ਰਹੇ ਹਾਂ। ਤੇ ਉਹ ਸ਼ੋਭਾ ਯਾਤਰਾ ਬਾਰੇ ਆਪਾਂ ਡੇ ਬਾਈ ਡੇ ਮੀਟਿੰਗਾਂ ਵੀ ਚੱਲ ਰਹੀਆਂ, ਸਾਰਾ ਉਹਦਾ ਮੁਕੰਮਲ ਆਪਾਂ ਤਿਆਰੀ ਵੀ ਕਰ ਲਈ ਹੈ। ਤੇ ਅਗਾਂਹ ਵੀ ਆਪਾਂ ਐਸੇ ਹੁਣ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ 23 ਅਪ੍ਰੈਲ ਨੂੰ ਦਿਨ ਮੰਗਲਵਾਰ ਤੁਸੀਂ ਸਭ ਵੱਧ ਤੋਂ ਵੱਧ ਇਹਦੇ 'ਚ ਸ਼ੋਭਾ ਯਾਤਰਾ 'ਚ ਹਿੱਸਾ ਦਿਓ ਤੇ ਆਪਣਾ ਆਸ਼ੀਰਵਾਦ ਲੀਜੀਏ। ਕ੍ਰਿਸ਼ਨਾ ਮੰਦਰ ਤੋਂ ਹੀ ਸ਼ੁਰੂ ਹੋਣੀ ਹੈ ਜੀ ਤੇ ਸਭ ਸ਼੍ਰੀ ਰਾਮ ਜੀ ਦਾ ਤੇ ਹਨੂਮਾਨ ਜੀ ਦਾ ਆ ਕੇ ਆਸ਼ੀਰਵਾਦ ਲਓ। ਤੇ
ਕਿੰਨੇ ਵਜੇ ਸ਼ੁਰੂ ਹੋਏਗੀ ਤੇ ਕਿੰਨੀ ਦੇਰ 'ਚ ਸ਼ਹਿਰ ਦਾ ਚੱਕਰ ਲਗਾ ਲੇਗੀ?
ਇਹ 3 ਵਜੇ ਜੀ ਸ਼ੁਰੂ ਹੋਣੀ ਹੈ ਜੀ ਕ੍ਰਿਸ਼ਨਾ ਮੰਦਰ ਤੋਂ ਤੇ ਸ਼ਹਿਰ ਦਾ ਆਪਾਂ ਪਰਿਕਰਮਾ ਕਰਕੇ ਤੇ 6, 6:30 ਵਜੇ ਲਾਗੇ ਸਾਡਾ ਹੈ ਕਿ ਆਪਾਂ ਫਿਰ ਇਹਨੂੰ ਫਿਨਿਸ਼ ਕਰਨਾ ਉੱਥੇ।
ਪਹਿਲਾਂ ਸਭ ਨੂੰ ਜੈ ਸ਼੍ਰੀ ਰਾਮ। ਔਰ ਅੱਜ ਸਾਰੇ ਹੀ ਸ਼ਹਿਰ ਨਿਵਾਸੀਆਂ ਔਰ ਦੇਸ਼ ਵਾਸੀਆਂ ਨੂੰ ਸਭ ਤੋਂ ਪਹਿਲਾਂ ਰਾਮਨੌਮੀ ਦੀ ਬਹੁਤ-ਬਹੁਤ ਵਧਾਈ। ਅੱਜ ਦਾ ਜਿਹੜਾ ਇੱਕ ਮੀਟਿੰਗ ਰੱਖਣ ਦਾ ਮੁੱਖ ਉਦੇਸ਼ ਸੀਗਾ ਵੀ ਜਿਹੜੀ 23 ਅਪ੍ਰੈਲ ਨੂੰ ਹਨੂਮਾਨ ਜਨਮ ਉਤਸਵ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਸ ਸ਼ੋਭਾ ਯਾਤਰਾ ਦੇ ਉਪਲਕਸ਼ ਦੇ ਵਿੱਚ ਸੀਗਾ ਵੀ ਉਸ ਸ਼ੋਭਾ ਯਾਤਰਾ ਨੂੰ ਕਿਸ ਤਰ੍ਹਾਂ ਭਵਯ ਬਣਾਇਆ ਜਾਵੇ। ਅੱਜ ਕਾਫੀ ਸਾਡੇ ਸਨਾਤਨ ਜਾਗਰਣ ਮੰਚ ਦੇ ਮੈਂਬਰ ਪਿੰਡਾਂ ਚੋਂ ਵੀ ਆਏ ਨੇ, ਨੀਲਮ ਹਰੀ ਆਏ ਨੇ, ਕਾਲੇ ਹਰੀ ਆਏ ਨੇ ਕਰਾਲਾਂ ਤੋਂ, ਹੋਰ ਵੀ ਕਾਫੀ ਸਾਡੇ ਮੈਂਬਰ ਹੈ ਜਿਨ੍ਹਾਂ ਨੇ ਯਾਤਰਾ ਨੂੰ ਭਵਯ ਬਣਾਉਣ ਵਾਸਤੇ ਬਹੁਤ ਹੀ ਵਧੀਆ ਵਿਚਾਰ ਦਿੱਤੇ ਨੇ ਔਰ ਅਸੀਂ ਇਹਨਾਂ ਦੇ ਵਿਚਾਰਾਂ ਨੂੰ ਅੱਗੇ ਲਾਗੂ ਕਰਦੇ ਹੋਏ ਉਸੇ ਤਰ੍ਹਾਂ ਹੀ ਸ਼ੋਭਾ ਯਾਤਰਾ ਨੂੰ ਚਲਾਵਾਂਗੇ।
ਦੋ ਸ਼ੋਭਾ ਯਾਤਰਾ ਨਿਕਲ ਰਹੀਆਂ, ਲੱਗਦਾ ਨਹੀਂ ਹੈ ਕਿ ਇੱਕ ਹੋਣੀ ਚਾਹੀਦੀ ਹੈ ਸਾਰੇ ਸ਼ਹਿਰ 'ਚ? ਉਤਸਵ ਇੱਕ ਹੈ ਤੇ ਸ਼ੋਭਾ ਯਾਤਰਾ ਵੀ ਇੱਕ ਹੋਣੀ ਚਾਹੀਦੀ ਹੈ।
ਬਿਲਕੁਲ।
ਸਾਰੀ ਤਾਲਮੇਲ ਕਰਕੇ ਇਕੱਠੀ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਇੱਕ ਹੋਣੀ ਚਾਹੀਦੀ ਹੈ। ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਹਨੂਮਾਨ ਜੀ ਦੇ ਪੰਡਤ ਜਿਹੜੇ ਮੰਦਿਰ ਦੇ ਜਿਹੜੇ ਪੰਡਤ ਜੀ ਨੇ, ਬਹੁਤ ਹੀ ਵਧੀਆ ਇਨਸਾਨ ਨੇ, ਉਹਨਾਂ ਦੇ ਨਾਲ ਸਾਡੀ ਗੱਲ ਵੀ ਹੋ ਚੁੱਕੀ ਆ ਔਰ ਅਗਲੀ ਵਾਰੀ ਜਿਹੜੀ ਅਸੀਂ ਸ਼ੋਭਾ ਯਾਤਰਾ ਵਾ ਉਹ ਇੱਕ ਕਰਨ ਜਾ ਰਹੇ ਹਾਂ। ਔਰ ਤੁਹਾਡੇ ਮਾਧਿਅਮ ਰਾਹੀਂ ਇਹ ਦੱਸ ਦਈਏ ਵੀ ਜਿਹੜੀ ਅਗਲੀ ਸ਼ੋਭਾ ਯਾਤਰਾ ਵਾ, ਉਹ ਹਨੂਮਾਨ ਮੰਦਿਰ ਜੀ ਦੇ ਪੰਡਤ ਜੀ ਦੀ ਰਹਿਨੁਮਾਈ ਦੇ ਹੇਠ ਕੱਢੀ ਜਾਏਗੀ ਔਰ ਇਸ ਯਾਤਰਾ ਨੂੰ ਇੱਕ ਕੀਤਾ ਜਾਏਗਾ, ਕਿਉਂਕਿ ਇਸ ਵਾਰੀ ਤੇ ਨਹੀਂ ਹੋ ਸਕਦੀ। ਇਸ ਵਾਰੀ ਦੋਨਾਂ ਨੇ ਹੀ ਕਾਰਡ ਵੰਡ ਦਿੱਤੇ ਦੇ ਨੇ, ਇਸ ਵਾਰੀ ਨਹੀਂ, ਪਰ ਅਗਲੀ ਵਾਰੀ ਸਮੂਹ ਸ਼ਹਿਰ ਨਿਵਾਸੀਆਂ ਨੂੰ ਇਹ ਆਸ਼ਵਾਸਨ ਦਿੰਦੇ ਆ ਵੀ ਅਗਲੀ ਵਾਰੀ ਯਾਤਰਾ ਜਿਹੜੀ ਉਹ ਇੱਕ ਕੱਢੀ ਜਾਏਗੀ।
ਇਸ ਵਾਰ ਸ਼ੋਭਾ ਯਾਤਰਾ 'ਚ ਨਵਾਂ ਕੀ ਹੋਣ ਜਾ ਰਿਹਾ ਹੈ ਖਾਸ?
ਇਸ ਵਾਰੀ ਇੱਕ ਤੇ ਜਿਹੜੇ ਦੁਰਗਿਆਣਾ ਮੰਦਿਰ ਤੋਂ ਗੱਤਕਾ ਟੀਮਾਂ ਆ ਰਹੀਆਂ ਨੇ, ਬਾਕੀ ਹੋਰ ਵੀ ਕਾਫੀ ਆਕਰਸ਼ਣ ਦੇ ਕੇਂਦਰ ਨੇ ਯਾਤਰਾ ਦੇ ਵਿੱਚ। ਯਾਤਰਾ ਦਾ ਆਕਰਸ਼ਣ ਦਾ ਕੇਂਦਰ ਮੇਨ ਹੁੰਦਾ ਹੈ ਸੰਗਤ, ਔਰ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦੇ ਅੱਗੇ ਅਪੀਲ ਕਰਨੇ ਆ, ਆਪਣੇ ਜਿੰਨੇ ਪਿੰਡਾਂ ਤੋਂ ਵੀ ਜਿੰਨੇ ਆਏ ਨੇ ਮੈਂਬਰ, ਉਹਨਾਂ ਨੂੰ ਵੀ ਇਹ ਅਪੀਲ ਕਰਨੇ ਆ ਵੀ ਸੰਗਤ ਜਿਹੜੀ ਆ ਵੱਧ ਤੋਂ ਵੱਧ ਲਿਆਓ, ਕਿਉਂਕਿ ਯਾਤਰਾ ਦਾ ਆਕਰਸ਼ਣ ਜਿਹੜਾ ਵਾ ਉਹ ਸੰਗਤ ਹੀ ਆ। ਇਸ ਕਰਕੇ ਯਾਤਰਾ ਜਿਹੜੀ ਆ ਉਹ ਵੱਧ ਤੋਂ ਵੱਧ ਜਿਹੜੀ ਸੰਗਤ ਨਾਲ ਭਰੀ ਹੋਵੇ ਤੇ ਸੋਹਣੀ ਲੱਗਦੀ ਆ। ਜੈ ਸ਼੍ਰੀ ਰਾਮ।